ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਫੋਰਕਾਸਟ ਵਿੱਚ ਸਵਾਗਤ ਕਰਦੇ ਹਾਂ। ਸਾਡੇ ਜੋ ਚੱਲਦੇ ਫਿਰ ਤੋਂ ਪਰਮਾਤਮਾ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਜੋ ਕਿ ਅੱਜ ਕੱਲ੍ਹ ਵਧੀਆ ਹੈ ਸ਼ਰਾਬਾਂ ਦੇ ਜੋ ਕਿ ਸਰ ਵਿੱਚ ਕਿੰਨੇ ਜੋ ਕਿ ਲੋਕ ਖਰਾਬ ਵੀ ਹੁੰਦੇ ਨੇ। ਸੋ ਕਦੇ ਵੀ ਸ਼ਰਾਬ ਪੀ ਕੇ ਗੱਡੀ ਨਾ ਚਲਾਓ। ਇਹ ਜੋ ਕਿ ਸੜਕਾਂ 'ਤੇ ਵੀ ਵਾਰ ਵਾਰ ਦੇਖਿਆ ਜਾਂਦਾ ਅਤੇ ਸ਼ਰਾਬ ਪੀਣ ਨਾਲ ਜੋ ਕਿ ਇਨਸਾਨ ਕਦੇ ਵੀ ਆਪਣੀ ਜੋ ਕਿ ਬੁੱਧੀ ਸਹੀ ਤਰ੍ਹਾਂ ਨਹੀਂ ਰੱਖ ਪਾਉਂਦਾ, ਹਮੇਸ਼ਾ ਉਹ ਦੂਜਿਆਂ ਬਾਰੇ ਗਲਤ ਸੋਚਦਾ ਅਤੇ ਉਹਨੂੰ ਕਦੇ ਵੀ ਸ਼ਰਾਬ ਪੀ ਕੇ ਲੋਕਾਂ ਨਾਲ ਬਹਿਸ ਨਹੀਂ ਕਰਨੀ ਚਾਹੀਦੀ, ਕਿਉਂਕਿ ਇਸ ਨਾਲ ਕਤਲ ਵੀ ਹੋ ਜਾਂਦਾ ਅਤੇ ਕਈ ਵਾਰੀ ਲੋਕ ਵੀ ਮਰ ਜਾਂਦੇ ਨੇ। ਹਮੇਸ਼ਾ ਜੇਕਰ ਤੁਸੀਂ ਸਹੀ ਰਹਿਣਾ ਤਾਂ ਆਪੋ ਆਪਣਾ ਜੋ ਕਿ ਖਾਣਾ ਪੀਣਾ ਸਹੀ ਕਰੋ, ਸ਼ਰਾਬ ਨਾ ਪੀਓ। ਸ਼ਰਾਬ ਜੋ ਕਿ ਲੀਵਰ ਖਰਾਬ ਕਰਦੀ ਹੈ, ਇਹ ਜੋ ਕਿ ਫੇਫੜਿਆਂ ਨੂੰ ਸਾੜਦੀ ਹੈ ਅਤੇ ਜੋ ਕਿ ਦਿਲ ਦੀਆਂ ਬਿਮਾਰੀਆਂ, ਦਿਮਾਗ ਦੀਆਂ ਬਿਮਾਰੀਆਂ ਅਤੇ ਜੋ ਕਿ ਹੋਰ ਜੋ ਕਿ ਜ਼ਿਆਦਾ ਅੰਦਰ ਜਾ ਕੇ ਖਰਾਬੀ ਕਰਦੀ ਹੈ। ਗੁਰਦਿਆਂ ਫੇਫੜਿਆਂ ਵਿੱਚ ਜਾ ਕੇ ਉਹਨਾਂ ਜੋ ਕਿ ਕੰਮ ਹੈ ਉਹ ਠੱਪ ਕਰਦੀ ਹੈ। ਅਤੇ ਹਮੇਸ਼ਾ ਜੇਕਰ ਤੁਸੀਂ ਆਪੋ ਆਪਣੇ ਸਹੀ ਬਚਾਉਣਾ ਹੈ ਤਾਂ ਨਸ਼ੀਲੀਆਂ ਵਸਤੂਆਂ, ਸ਼ਰਾਬ ਹੋ ਗਿਆ, ਹੋਰ ਚੀਜ਼ਾਂ ਹੋ ਗਈਆਂ, ਚਿੱਟਾ ਵਗੈਰਾ ਜਾਂ ਅਫੀਮ ਹੋ ਗਈ, ਸਭ ਕੁਛ ਛੱਡ ਦਿਓ। ਇਹ ਦੇਖਣ ਨੂੰ ਤਾਂ ਬਹੁਤ ਵਧੀਆ ਲੱਗਦੇ, ਪਰੰਤੂ ਜਦੋਂ ਵੀ ਇਨਸਾਨ ਦੇ ਅੰਦਰ ਜਾਂਦੀ ਹੈ ਤਾਂ ਹਮੇਸ਼ਾ ਇਹ ਜੋ ਕਿ ਅੰਦਰ ਜਾ ਕੇ ਕੋਈ ਨਾ ਕੋਈ ਖਰਾਬੀ ਕੋਈ ਜ਼ਰੂਰ ਕਰਦੀ, ਚਾਹੇ ਸਿਸਟਮ ਹੋਵੇ ਅੰਦਰ ਜਾਂ ਡਾਈਜੈਸਟਿਵ ਸਿਸਟਮ ਹੋਵੇ ਜਾਂ ਤਾਂ ਕੋਈ ਬਲੋਕੇਜ ਹੋ ਜਾਂਦੀ ਹੈ, ਉਸ ਨਾਲ ਕੋਈ ਨਾ ਕੋਈ ਨਵੀਂ ਬਿਮਾਰੀ ਫਿਰ ਤੋਂ ਲੱਗ ਜਾਂਦੀ ਹੈ। ਅਤੇ ਇਹ ਲੱਗੀ ਬਿਮਾਰੀ ਕਦੇ ਵੀ ਇਨਸਾਨ ਦਾ ਖਹਿੜਾ ਨਹੀਂ ਛੱਡਦੀ, ਹਮੇਸ਼ਾ ਇਹ ਲੱਗੀ ਰਹਿੰਦੀ ਹੈ। ਅਤੇ ਜੇਕਰ ਇਸਨੂੰ ਸ਼ਰਾਬ ਜੋ ਆਪਣੇ ਅੰਦਰ ਜੋ ਜਾ ਕੇ ਹੱਡੀਆਂ ਨੂੰ ਗਾਲਦੀ ਹੈ ਅਤੇ ਆਪਣੇ ਅੰਦਰ ਜੋ ਕਿ ਮਾਸ ਹੈ ਉਸਨੂੰ ਗਾਲਦੀ ਹੈ, ਸਾੜਦੀ ਹੈ। ਇਸਦਾ ਸੇਵਨ ਕਰਨ ਲਈ ਲਗਭਗ ਕੋਈ ਸ਼ਬਦ ਨਹੀਂ ਹੈ, ਨਾ ਸੇਵਨ ਨਾ ਕਰੋ ਚੰਗਾ। ਜੇਕਰ ਤੁਸੀਂ ਸਹੀ ਰਹਿਣਾ ਤਾਂ ਨਸ਼ੇ ਵਾਲੀਆਂ ਵਸਤੂਆਂ ਛੱਡ ਦਿਓ। ਇਹ ਸਿਰਫ ਉਹਨਾਂ ਇਹ ਸਿਰਫ ਅੱਜ ਕੱਲ੍ਹ ਪੰਜਾਬ ਵਿੱਚ ਨਹੀਂ, ਸਰਵ ਸਾਰੇ ਲਗਭਗ ਦੇਸ਼ ਵਿੱਚ ਹੀ ਜੋ ਕਿ ਮਾਮਲਾ ਵੱਧ ਗਿਆ। ਲੋਕ ਘਰ ਘਰ ਜੋ ਕਿ ਸ਼ਰਾਬ ਦੀਆਂ ਪੇਟੀਆਂ ਵੇਚਦੇ ਨੇ ਅਤੇ ਜਿਸ ਨਾਲ ਉਹ ਇੱਕ ਦੂਜੇ 'ਤੇ ਜੋ ਕਿ ਸਾਥੀ ਬਣ ਜਾਂਦੇ ਨੇ। ਤਾਂ ਅਜਿਹਾ ਕੁਝ ਨਾ ਕਰੋ, ਇਹ ਬਹੁਤ ਗਲਤ ਹੈ। ਧੰਨਵਾਦ ਜੀ।